ਪੰਜਾਬ ਤੋਂ ਹਜੂਰ ਸਾਹਿਬ ਜਹਾਜ਼ ਰਾਹੀਂ ਜਾਣ ਵਾਸਤੇ ਆਪਾਂ ਨੂੰ ਜਲੰਧਰ ਤੋਂ ਪਹਿਲਾਂ ਪਲੇਨ ਲੈਣਾ ਪੈਂਦਾ ਵਾ। ਜਲੰਧਰ 'ਚ ਏਅਰਪੋਰਟ ਹੈਗਾ, ਆਦਮਪੁਰ ਏਅਰਪੋਰਟ ਵੱਜਦਾ ਵਾ, ਮਤਲਬ ਛੋਟਾ ਹੀ ਏਅਰਪੋਰਟ ਆ। ਉੱਥੇ ਇੱਕ ਹੀ ਫਲਾਈਟ ਆ ਜਿਹੜੀ ਹਜੂਰ ਸਾਹਿਬ ਜਾਂਦੀ ਆ, ਸਟਾਰ ਏਅਰਲਾਈਨ, ਤੇ ਉਹ ਹਰ ਰੋਜ਼ ਮਤਲਬ ਇੱਕ ਫਲਾਈਟ ਜਾਂਦੀ ਜਾਂਦੀ ਆ ਡੇਲੀ ਦੀ, ਠੀਕ ਆ। ਤੇ ਤਿੰਨ ਤੋਂ ਚਾਰ ਘੰਟਿਆਂ ਦੇ ਵਿੱਚ ਵਿੱਚ ਇਹ ਮਤਲਬ ਫਲਾਈਟ ਆਪਾਂ ਨੂੰ ਹਜੂਰ ਸਾਹਿਬ ਪਹੁੰਚਾ ਦਿੰਦੀ ਆ। ਰਾਹ 'ਚ ਇੱਕ ਸਟੇ ਹੁੰਦਾ ਵਾ ਗਾਜ਼ੀਆਬਾਦ ਦਿੱਲੀ ਦੇ ਕੋਲ, ਉੱਥੇ ਚਾਲੀ ਮਿੰਟ ਦਾ ਸਟੇ ਹੁੰਦਾ, ਕਿਸੇ ਵੇਲੇ ਦਸ ਵੀਹ ਮਿੰਟ ਵੱਧ ਘੱਟ ਵੀ ਜਾਂਦੇ ਆ। ਉਸ ਤੋਂ ਬਾਅਦ ਜਿਹੜੀ ਉਹ ਨੰਦੇੜ ਸਾਹਿਬ ਆਪਾਂ ਨੂੰ ਪਹੁੰਚਾ ਦਿੰਦੀ ਆ ਫਲਾਈਟ। ਜੇ ਆਪਾਂ ਪ੍ਰਾਈਸ ਦੀ ਗੱਲ ਕਰੀਏ, ਟਿਕਟ ਪ੍ਰਾਈਸ ਕਿੰਨਾ ਵਾ, ਜੇ ਤੇ ਆਪਾਂ ਇੱਕ ਮਹੀਨੇ ਪਹਿਲਾਂ ਬੁਕਿੰਗ ਕਰਾ ਲੈਂਦੇ ਆ, ਠੀਕ ਆ ਜੀ, ਟਿਕਟ ਕਰਵਾ ਲੈਂਦੇ ਆ, ਤੇ ਅੱਠ ਤੋਂ ਨੌ ਹਜ਼ਾਰ ਦੇ ਵਿੱਚ ਵਿੱਚ ਆਪਾਂ ਨੂੰ ਮਿਲ ਜਾਂਦੀ ਆ ਟਿਕਟ ਇੱਕ ਸਾਈਡ ਦੀ। ਤੇ ਜੇ ਆਪਾਂ ਲਾਗੇ ਜੇ ਕਰਾਉਂਦੇ, ਮਤਲਬ ਜਿਵੇਂ ਪੰਜ ਕੁ ਦਿਨ ਰਹਿੰਦੇ ਆ, ਫਿਰ ਇਹ ਪੰਦਰਾਂ ਹਜ਼ਾਰ ਦੀ ਮਿਲਦੀ ਆ, ਸੋਲਾਂ, ਸਤਾਰਾਂ, ਅਠਾਰਾਂ ਹਜ਼ਾਰ ਤੱਕ ਵੀ ਮਿਲ ਜਾਂਦੀ ਆ, ਡਿਪੈਂਡ ਕਰਦਾ ਆਪਾਂ ਕਿੰਨੀ ਪਹਿਲਾਂ ਕਰਾਉਂਦੇ ਆ। ਬਾਕੀ ਇਹਦੇ ਵਾਸਤੇ ਆਪਾਂ ਨੂੰ ਪਾਸਪੋਰਟ ਦੀ ਲੋੜ ਨਹੀਂ ਹੁੰਦੀ, ਆਧਾਰ ਕਾਰਡ ਤੇ ਹੀ ਆਪਾਂ ਮਤਲਬ ਟਿਕਟ ਕਰਾ ਕੇ ਤੇ ਯਾਤਰਾ ਵਾਸਤੇ ਮਤਲਬ ਪਲੇਨ 'ਚ ਜਾ ਸਕਦੇ ਆ। ਬਾਕੀ ਇਹਦੇ 'ਚ ਉਹ ਵੀਰਾਂ ਨੂੰ ਫਾਇਦਾ ਵਾ ਜਿਹੜੇ ਬਾਹਰੋਂ ਆਉਂਦੇ, ਜਿਨ੍ਹਾਂ ਕੋਲ ਟਾਈਮ ਘੱਟ ਹੁੰਦਾ ਵਾ, ਤੇ ਤਿੰਨ ਤੋਂ ਚਾਰ ਘੰਟਿਆਂ 'ਚ ਮਤਲਬ ਉਹ ਹਜੂਰ ਸਾਹਿਬ ਪਹੁੰਚ ਸਕਦੇ ਆ। ਜਿਵੇਂ ਬਜ਼ੁਰਗ ਆ, ਜਿਨ੍ਹਾਂ ਕੋਲ ਟ੍ਰੇਨ 'ਚ ਸਫ਼ਰ ਨਹੀਂ ਹੁੰਦਾ, ਦੋ ਦੋ ਦਿਨ ਟ੍ਰੇਨ 'ਚ ਲੱਗ ਜਾਂਦੇ ਆ, ਉਹ ਮਤਲਬ ਇਹਦਾ ਲਾਭ ਉਠਾ ਸਕਦੇ ਆ। ਤੇ ਬਾਕੀ ਜਿਨ੍ਹਾਂ ਨੇ ਸਫ਼ਰ ਕੀਤਾ ਵਾ ਜਾਂ ਜਿਨ੍ਹਾਂ ਨੇ ਕਰਨਾ ਵਾ, ਕਮੈਂਟ ਕਰਕੇ ਜ਼ਰੂਰ ਦੱਸਿਓ।